ਮਾਨਸਾ ਦੇ ਨੌਜਵਾਨ ਨੇ ਵਧਾਇਆ ਮਾਨਸਾ ਦਾ ਮਾਣ। ਗੁਰਪ੍ਰੀਤ ਪਿੰਡ ਬਰੇ ਤੋਂ ਹੈ ਤੇ ਕਬੱਡੀ ਦੇ ਵਿੱਚ ਬਹਿਰੀਨ ਖੇਡ ਕੇ ਜਿੱਤ ਹਾਸਲ ਕਰਕੇ ਜਦੋਂ ਪਿੰਡ ਪਰਤਦਾ ਹੈ ਤਾਂ ਪਿੰਡ ਭਰਮਾ ਤੇ ਨਿੱਘਾ ਸਵਾਗਤ ਕੀਤਾ ਜਾਂਦਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਹਿਲਾਂ ਤਾਂ ਮਾਨਸਾ ਦਾ ਮਾਣ ਵਧਾਉਣ ਵਾਲੇ ਇਸ ਨੌਜਵਾਨ ਦੇ ਲਈ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰਨਾ ਨਾ ਭੁੱਲਿਓ ਤੇ ਕਮੈਂਟਾਂ ਦੇ ਵਿੱਚ ਮਾਨਸਾ ਦਾ ਮਾਣ ਜ਼ਰੂਰ ਲਿਖ ਦਿਓ। ਜਿੱਥੇ ਹਰ ਪੱਖੋਂ ਮਾਨਸਾ ਦਾ ਕਲਾ ਜਿਹੜੀ ਹੈ ਵੱਧਦੀ ਜਾ ਰਹੀ ਹੈ, ਤਾਂ ਹਰ ਖੇਤਰ ਦੇ ਵਿੱਚ ਮੱਲਾਂ ਮਾਰ ਰਹੇ ਮਾਨਸਾ ਦੇ ਨੌਜਵਾਨ ਅਤੇ ਕੁੜੀਆਂ ਲਗਾਤਾਰ ਜਿੱਤ ਪ੍ਰਾਪਤ ਕਰ ਰਹੀਆਂ ਨੇ ਆਪਣੇ ਆਪਣੇ ਫੀਲਡ ਦੇ ਵਿੱਚ, ਤਾਂ ਉੱਥੇ ਹੀ ਇਹ ਨੌਜਵਾਨ ਪਿੰਡ ਬਰੇ ਦਾ ਹੈ, ਜਿਸ ਦਾ ਨਾਂ ਗੁਰਪ੍ਰੀਤ ਹੈ ਤੇ ਇਹ ਸਰਕਲ ਕਬੱਡੀ ਖੇਡ ਕੇ ਬਹਿਰੀਨ ਜਿੱਤ ਕੇ ਜਦੋਂ ਪਿੰਡ ਆਇਆ ਤਾਂ ਇਸ ਦਾ ਨਿੱਘਾ ਸਵਾਗਤ ਕੀਤਾ ਗਿਆ ਪਿੰਡ ਵਾਸੀਆਂ ਵੱਲੋਂ ਤੇ ਉੱਥੇ ਹੀ ਇਸ ਦੇ ਪਿਤਾ ਨੇ ਪੂਰੀ ਪਿੰਡ ਦੀ ਪੰਚਾਇਤ ਅਤੇ ਪਿੰਡ ਵਾਸੀਆਂ ਦਾ ਧੰਨਵਾਦ ਵੀ ਕੀਤਾ। ਇੱਥੇ ਨੌਜਵਾਨ ਨੇ ਵੀ ਦੱਸਿਆ ਕਿ ਉਹ ਕਈ ਸਾਲਾਂ ਤੋਂ ਮਿਹਨਤ ਕਰ ਰਿਹਾ ਸੀ ਤੇ ਉਸ ਦੀ ਮਿਹਨਤ ਨੂੰ ਅੱਜ ਬੂਰ ਪਿਆ ਤੇ ਅੱਜ ਉਹ ਜਦੋਂ ਪਿੰਡ ਆਇਆ ਤਾਂ ਪਿੰਡ ਵਾਲਿਆਂ ਨੇ ਉਸ ਦਾ ਸਵਾਗਤ ਕੀਤਾ ਤੇ ਬੜੀ ਖੁਸ਼ੀ ਵੀ ਮਹਿਸੂਸ ਹੁੰਦੀ ਹੈ। ਉੱਥੇ ਹੀ ਉਸ ਦੇ ਪਿਤਾ ਨੇ ਵੀ ਕਿਹਾ ਕਿ ਇਸ ਨੌਜਵਾਨ ਦੀ ਤਰ੍ਹਾਂ ਤੁਸੀਂ ਵੀ ਬਣ ਸਕਦੇ ਹੋ, ਜਿਵੇਂ ਮੇਰੇ ਬੱਚੇ ਨੇ ਨਸ਼ਿਆਂ ਨੂੰ ਤਿਆਗ ਕੇ ਜਾਂ ਨਸ਼ਿਆਂ ਤੋਂ ਦੂਰ ਰਹਿ ਕੇ ਕਬੱਡੀ ਨੂੰ ਚੁਣਿਆ, ਤਾਂ ਹੋਰ ਨੌਜਵਾਨ ਵੀ ਇਸ ਤਰੀਕੇ ਨਾਲ ਕਰ ਸਕਦੇ ਨੇ। ਮਿਹਨਤ ਦੇ ਅੱਗੇ ਹਰ ਮੈਦਾਨ ਫਤਿਹ ਹੋ ਜਾਂਦਾ ਹੈ, ਤਾਂ ਤੁਸੀਂ ਵੀ ਜੇ ਹਰ ਮੈਦਾਨ ਫਤਿਹ ਕਰਨਾ ਚਾਹੁੰਦੇ ਹੋ ਤਾਂ ਮਿਹਨਤ ਕਰੋ, ਨਸ਼ਿਆਂ ਨੂੰ ਛੱਡੋ, ਨਸ਼ਿਆਂ ਦੇ ਵਿੱਚ ਕੁਝ ਨਹੀਂ ਰੱਖਿਆ। ਪਿੰਡ ਵਾਸੀਆਂ ਤੇ ਪਰਿਵਾਰ ਨੇ ਕੀ ਕੁਝ ਕਿਹਾ, ਉਹ ਵੀ ਤੁਸੀਂ ਸੁਣ ਲਵੋ।
ਤੇ ਕੀ ਕਹਿਣਾ?
ਬਹਿਰੀਨ ਗਏ ਸੀ ਵੀ ਸਰਕਲ ਕਬੱਡੀ ਆ। ਮਿਹਨਤ ਵੀ ਦੋ ਤਿੰਨ ਸਾਲਾਂ ਤੋਂ ਗਰਾਊਂਡ ਆਪਣੇ ਪਿੰਡ ਪਰੇ ਸਾਹਿਬ 'ਚ ਹੀ ਕਰਦੇ ਨੇ ਗਰਾਊਂਡ 'ਚ ਹੀ।
ਅੱਛਾ, ਤੇ ਕਿ- ਮਤਲਬ ਅੱਜ ਸਵਾਗਤ ਕੀਤਾ ਪਿੰਡ ਵਾਲਿਆਂ ਨੇ ਤੇ ਕਿਵੇਂ ਲੱਗ ਰਿਹਾ?
ਵੀ ਬਹੁਤ ਖੁਸ਼ੀ ਹੋਈ ਹੈ, ਇਹਨਾਂ ਦਾ ਸਾਰੇ ਪਿੰਡ ਦਾ ਪੂਰਾ ਸਹਿਯੋਗ ਆ।
ਅੱਛਾ, ਨੌਜਵਾਨਾਂ, ਮਤਲਬ ਤੁਸੀਂ ਅ, ਨੌਜਵਾਨ ਹੋ ਤੇ ਹੋਰ ਨੌਜਵਾਨਾਂ ਨੂੰ ਕੀ ਕਹੋਗੇ ਜਿਹੜੇ ਨਸ਼ਿਆਂ 'ਚ ਪੈ ਜਾਂਦੇ ਨੇ ਜਾਂ ਜਵਾਨੀ ਨੂੰ ਗਰਕ ਕਰ ਰਹੇ ਨੇ?
ਮੈਂ ਇਹੀ ਕਹਿੰਦਾ ਵੀ ਖੇਡਾਂ ਵੱਲ ਆਪਦਾ ਸਰੀਰ ਸਾਂਭੋ, ਕਿਸੇ ਦਾ ਨਾਂ ਉੱਚਾ ਕਰੋ।
ਕਿੰਨੀ ਕੁ ਮਿਹਨਤ ਲੱਗਦੀ ਹੈ ਗੇਮ ਦੀ ਤਿਆਰੀ ਕਰਨ ਤੇ ਤੇ ਕਿਵੇਂ ਅ, ਕਿਵੇਂ ਦਾ ਲੱਗਿਆ ਬਾਹਰ ਖੇਡ ਕੇ ਆਏ ਹੋ?
ਬਹੁਤ ਖੁਸ਼ੀ ਹੋਈ ਆਪਦੇ ਆਪ ਨੂੰ ਵੀ ਬਾਹਰ ਗਏ ਅਤੇ ਮਿਹਨਤ ਇਹ 'ਚ ਪੂਰੀ ਕਰਨੀ ਪੈਂਦੀ ਹੈ ਵੀ।
ਸਭ ਤੋਂ ਵੱਧ ਸਪੋਰਟ ਕਿਹਦਾ ਰਿਹਾ ਫਿਰ?
ਬਈ ਪਿੰਡ ਵਾਲਿਆਂ ਦਾ, ਡੈਡੀ ਦਾ, ਬਾਕੀ ਇੱਕ ਆਹ ਬਾਈ ਆਪਣੇ ਕੋਚ ਸਾਹਿਬ ਨੇ, ਆਪਣੇ ਪ੍ਰਮੋਟਰ ਨੇ, ਇੱਕ ਕਾ ਕਾਲੋ ਤੋਂ ਨੇ ਤਾਰੀ ਅਤੇ ਪਿੰਡ ਵਾਲਿਆਂ ਦਾ ਸਾਰਿਆਂ ਦਾ ਪੂਰੀ ਸਹਿਯੋਗ ਰਿਹਾ ਬਈ।
ਦੇਖੋ ਵੀਰ ਜੀ, ਆਪਣਾ ਮੇਰਾ ਨਾਮ ਕਾਲਾ ਸਿੰਘ ਹੈ, ਪਿੰਡ ਗਾਮੇ ਵਾਲੇ ਤੋਂ, ਆਲੂ ਵਾਲੇ ਪਰਿਵਾਰ ਤੋਂ।
ਕੀ ਨਾਂ ਜੀ?
ਮੈਂ ਇਹਨਾਂ ਬੱਚਿਆਂ ਨੂੰ ਖੇਡ ਪ੍ਰਮੋਟ ਕਰਦਾ ਇਹਨਾਂ ਦੀ ਕਬੱਡੀ ਨੂੰ, ਤੇ ਇਹ ਆਪਣਾ ਗੁਰਪ੍ਰੀਤ ਸਿੰਘ ਦੋ ਤਿੰਨ ਸਾਲਾਂ ਤੋਂ ਪਹਿਲਾਂ ਬੇਟ ਬੇਟ ਦੇ ਵਿੱਚ ਖੇਡਦਾ ਰਿਹਾ, ਉਸ ਤੋਂ ਬਾਅਦ ਓਪਨ ਓਪਨ ਖੇਡਦਾ। ਇਹ ਬਹੁਤ ਵਧੀਆ ਰੇਡਰ ਪਲੇਅਰ ਹੈ। ਹੁਣ ਇਹ ਅਸੀਂ ਇਹਨੂੰ ਬਹਿਰੀਨ ਭੇਜਿਆ ਸੀਗਾ। ਅਸੀਂ ਤਾਂ ਇਹਨੂੰ ਕੌਣਾ ਭੇਜਣ ਵਾਲੇ ਪਿੰਡ ਦਾ ਸਹਿਯੋਗ ਸੀਗਾ ਜਾਂ ਇਹਦੀ ਮਿਹਨਤ ਸਦਕਾ ਸੀ। ਬਹੁਤ ਮੁੰਡਾ ਸਿਆਣਾ ਬਹੁਤ। ਮੈਂ ਸਾਰੇ ਅੱਗੇ ਬ- ਆਉ- ਸਾਰੇ ਪਲੇਅਰਾਂ ਨੂੰ ਅੱਗੇ ਜਾਂ ਛੋਟੇ ਮੁੰਡੇ ਨੂੰ ਇਹੀ ਕਹਿਣਾ ਚਾਹੁੰਦਾ ਵੀ ਨਸ਼ਿਆਂ ਨੂੰ ਛੱਡ ਕੇ ਆਪਦੇ ਆਪਣੇ ਪਰ ਆਪਣੇ ਸਰੀਰ ਨੂੰ ਸੰਭਾਲੋ ਤੇ ਆਪਣੇ ਪਰਿਵਾਰ ਦਾ ਨਾਮ ਉੱਚਾ ਕਰੋ। ਜਿਵੇਂ ਤੁਸੀਂ ਦੇਖਦੇ ਹੋ ਹੁਣ ਗੁਰਪ੍ਰੀਤ ਸਿੰਘ ਨੇ ਸਰਦਾਰ ਗੁਰਜੰਟ ਸਿੰਘ ਦਾ ਗੁਰਜੰਟ ਸਿੰਘ ਜੀ ਦਾ ਬੇਟਾ ਇਹ, ਉਹਨਾਂ ਦਾ ਨਾਮ ਰੋਸ਼ਨ ਕਰਿਆ। ਅੱਜ ਪੂਰੇ ਪਿੰਡ ਦੇ ਵਿੱਚ, ਪੂਰੇ ਮਾਨਸਾ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਗੁਰਪ੍ਰੀਤ ਸਿੰਘ ਨੂੰ, ਉਹਨਾਂ ਦੇ ਪਿਤਾ ਨੂੰ ਸਾਰੇ ਜਾਣਨ ਲੱਗੇ ਹਨ, ਪਿੰਡ ਬਰੇ ਨੂੰ ਜਾਣਨ ਲੱਗੇ ਹਨ ਗੁਰਪ੍ਰੀਤ ਸਿੰਘ ਦੇ ਨਾਮ ਨੂੰ।
ਤੇ ਮੇਰੀ ਇਹੀ ਸਾਰੇ ਬੱਚਿਆਂ ਨੂੰ ਅਪੀਲ ਹੈ ਵੀ ਆਪਣੇ ਭਾਈ ਮਿਹਨਤ ਕਰੋ ਤੇ ਕਬੱਡੀ ਖੇਡੋ।
ਪਿੰਡ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੀ। ਪਿੰਡ ਨੇ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਜਦੋਂ ਮੈਂ ਵੀ ਖੇਡਦਾ ਰਿਹਾ, ਮੇਰਾ ਵੀ ਬਹੁਤ ਸਾਥ ਦਿੱਤਾ ਸੀ ਅਤੇ ਉਸ ਤੋਂ ਬਾਅਦ ਲਗਾਤਾਰ ਟੂਰਨਾਮੈਂਟਾਂ 'ਚ ਵੀ ਮੈਨੂੰ ਮੇਰਾ ਪਿੰਡ ਇੱਕ ਰੱਬ ਤੋਂ ਵੱਡਾ ਪਿੰਡ ਲੱਗਦਾ ਜੋ ਹਰ ਥਾਂ ਹਰ ਜਗ੍ਹਾ ਮੇਰੇ ਨਾਲ ਖੜ੍ਹਿਆ। ਮੇਰੇ ਨਾਲ ਸਾਡਾ ਕਲੱਬ ਜੋ ਅੱਜ ਵੀ ਹੈ ਸ਼ਹੀਦ ਭਗਤ ਸਿੰਘ ਸਪੋਰਟ ਕਲੱਬ, ਉਹਦੇ ਸਾਰੇ ਮੈਂਬਰ ਨੂੰ ਸਾਹਿਬ, ਜੇ ਇਕੱਲੇ ਇਕੱਲੇ ਦਾ ਨਾਂ ਲਊਂਗਾ ਗਿਣਤੀ ਬਹੁਤ ਵੱਡੀ ਹੋ ਜਾਂਦੀ ਹੈ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਅਤੇ ਪਰਮਜੀਤ ਹੋ ਗਏ, ਦੀਪ ਹੋ ਗਏ, ਜੀਤ ਜੀ ਹੋ ਗਏ, ਹਰੀ ਜੀ ਹੋ ਗਏ, ਕੁਲਵਿੰਦਰ ਜੀ ਹੋ ਗਏ, ਬਹੁਤ ਸਾਰੇ ਨਾਮ ਨੇ, ਕਿਉਂ ਕਿਸੇ ਦਾ ਨਾਂ ਰਹਿ ਗਿਆ, ਇਸ ਲਈ ਮੈਂ ਸਮੁੱਚੇ ਖਾਸ ਕਰਕੇ ਸਮੁੱਚੇ ਪਿੰਡ ਦਾ ਤਹਿ ਦਿਲੋਂ ਧੰਨਵਾਦ ਆ। ਮੈਂ ਅੱਗੇ ਤੋਂ ਵੀ ਕੋਸ਼ਿਸ਼ ਕਰਾਂਗਾ ਵੀ ਹੋਰ ਬੱਚੇ ਵੀ ਇਸ ਲਾਈਨ 'ਤੇ ਚੱਲਣ ਅਤੇ ਮੈਂ ਪਿੰਡ ਵਾਸੀਆਂ ਨੂੰ ਅਪੀਲ ਕਰਦਾ ਵੀ ਆਉਣ ਵਾਲਾ ਜੋ ਆਪਣਾ ਟੂਰਨਾਮੈਂਟ ਅੱਗੇ ਆ ਰਿਹਾ, ਉਹ ਇੱਕ ਵਧੀਆ ਟੂਰਨਾਮੈਂਟ ਹੋਵੇ ਤਾਂ ਕਿ ਹੋਰ ਪਲੇਅਰ ਆਪਣੇ ਪਿੰਡੋਂ ਨਿਕਲਣ। ਇੰਨਾ ਕਹਿੰਦਾ ਹੋਇਆ ਮੈਂ ਸਾਰੇ ਪਿੰਡ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਬੱਚਿਆਂ ਨੂੰ ਜਾਂ ਪਰਿਵਾਰਾਂ ਨੂੰ ਕੀ ਕਹੋਗੇ ਜਿਹੜੇ ਆਪਣੇ ਬੱਚਿਆਂ ਨੂੰ ਕਈ ਵਾਰੀ ਰੋਕ ਲੈਂਦੇ ਆ ਜਾਂ ਖੇਡਾਂ ਤੋਂ ਮਤਲਬ ਰੋਕਦੇ ਆ, ਇਦਾਂ ਦਾ ਕੁਝ ਹੁੰਦਾ ਹੈ, ਜਾਂ ਨਵੀਂ ਜਵਾਨੀ ਨੂੰ ਕੀ ਮੈਸੇਜ ਦੋਗੇ?
ਨਵੀਂ ਜਵਾਨੀ ਨੂੰ ਮੈਸੇਜ ਇਹੀ ਹੈ ਵੀ ਇੱਕ ਤਾਂ ਬੜੀ ਖੁਸ਼ੀ ਦੀ ਗੱਲ ਹੈ ਵੀ ਹੁਣ ਆਪਣਾ ਮਾਨਸਾ ਜ਼ਿਲ੍ਹਾ ਬਹੁਤ ਤਰੱਕੀਆਂ ਪੜ੍ਹਾਈ 'ਚ ਵੀ ਅਤੇ ਖੇਡਾਂ 'ਚ ਵੀ ਤਰੱਕੀਆਂ ਵੱਲ ਜਾ ਰਿਹਾ। ਮੈਂ ਨਵੇਂ ਨੌਜਵਾਨਾਂ ਨੂੰ ਇਹੀ ਬੇਨਤੀ ਕਰਦਾ ਵੀ ਲਵੇ ਲਵੇ ਮੇਰਾ ਖਿਆਲ ਹੈ ਬੁਢਲਾਡਾ ਜਾਂ ਮਾਨਸਾ ਵੀ ਇਹੋ ਜਿਹਾ ਸਟੇਡੀਅਮ ਨਹੀਂ ਹੋਣਾ ਜੋ ਕਿ ਸਾਡੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਮ 'ਤੇ ਸਟੇਡੀਅਮ ਬਣਿਆ ਹੋਇਆ ਹੈ ਅਤੇ ਬਹੁਤ ਸੋਹਣਾ ਸਟੇਡੀਅਮ ਹੈ। ਮੈਂ ਕਹਿੰਦਾ ਸ਼ਾਮ ਨੂੰ ਬੱਚੇ ਉੱਥੇ ਜਾਇਆ ਕਰਨ ਅਤੇ ਖੇਡਣ। ਮਾਪਿਆਂ ਨੂੰ ਅਪੀਲ ਕਰਦਾ ਵੀ ਬੱਚਿਆਂ ਨੂੰ ਤੁਸੀਂ ਖੇਡਾਂ ਨਾਲ ਜੋੜ ਦੋਗੇ ਤਾਂ ਉਹ ਆਪਣੇ ਸੱਭਿਆਚਾਰ, ਆਪਣੇ ਵਿਰਸੇ ਨਾਲ ਅਤੇ ਨਸ਼ਿਆਂ ਤੋਂ ਦੂਰ ਹੋ ਜਾਣਗੇ। ਮੇਰੀ ਪਿੰਡ ਵਾਸੀਆਂ ਨੂੰ ਇਹੀ ਅਪੀਲ ਹੈ ਵੀ ਵੱਧ ਤੋਂ ਵੱਧ ਬੱਚਿਆਂ ਨੂੰ ਗਰਾਊਂਡ ਨਾਲ ਜੋੜੋ।